ਅਸੀਂ ਤੁਰਦੇ ਹਾਂ ਤਾਂ ਰਾਹ ਬਣਦੇ ਆ, ਰਾਹ ਬਣਿਆਂ 'ਤੇ ਅਸੀਂ ਨਹੀਂ ਤੁਰਦੇ। ਸੋ ਇਹ ਕਹਾਵਤ ਆ ਜਿਹੜੀ ਇਹ ਬਿਲਕੁਲ ਸੱਚ ਆ, ਕਿਉਂਕਿ ਜਦੋਂ ਤੁਸੀਂ ਕਿਤੇ ਪੈੜਾਂ ਦੇ ਨਿਸ਼ਾਨ ਕਰਦੇ ਹੋ ਜਿੱਥੇ ਕਿਤੇ ਡੰਡੀ ਵੀ ਨਹੀਂ ਹੁੰਦੀ, ਜਦੋਂ ਇੱਕ ਇਨਸਾਨ ਉਸ ਪੈੜਾਂ ਦੇ ਨਿਸ਼ਾਨ ਕਰਕੇ ਲੰਘਦਾ ਅਤੇ ਦੂਜਾ ਕਹਿੰਦਾ ਸੁਭਾਵਿਕ ਇੱਥੋਂ ਦੀ ਇੱਕ ਲੰਘਿਆ, ਮੈਂ ਵੀ ਲੰਘ ਜਾਂ। ਜਦੋਂ ਉਹ ਲੰਘਦਾ, ਤੀਜਾ ਕਹਿੰਦਾ ਮੈਂ ਵੀ ਲੰਘ ਜਾਂ, ਤਾਂ ਉਹ ਡੰਡੀ ਬਣ ਜਾਂਦੀ ਆ। ਡੰਡੀ ਤੋਂ ਬਾਅਦ ਰਾਹ ਬਣ ਜਾਂਦਾ, ਰਾਹ ਤੋਂ ਬਾਅਦ ਸੜਕ, ਅਤੇ ਸੜਕ ਤੋਂ ਬਾਅਦ ਫਿਰ ਕਾਫਲੇ ਤੁਰਦੇ ਆ। ਸੋ ਇਸ ਲਈ ਕਦੇ ਵੀ ਹਿੰਮਤ ਨਾ ਹਾਰੋ, ਚੱਲਦੇ ਰਹੋ। ਜ਼ਿੰਦਗੀ ਆ ਜਿਹੜੀ ਇਹ ਇੱਕ ਰਾਹੀ ਦੀ ਤਰ੍ਹਾਂ ਇਹਨੂੰ ਤੈਅ ਕਰੋ ਜ਼ਿੰਦਗੀ ਨੂੰ, ਕਿਉਂਕਿ ਮੰਜ਼ਿਲ ਆ ਜਿਹੜੀ ਉਹ ਨਿਜ ਵਾਸੇ ਦੀ ਹੁੰਦੀ ਆ। ਜੇ ਅਸੀਂ ਕਹੀਏ ਕਿ ਮੰਜ਼ਿਲਾਂ 'ਤੇ ਅਸੀਂ ਪਹੁੰਚਣਾ, ਆਖਰਕਾਰ ਮੰਜ਼ਿਲ ਆ ਜਿਹੜੀ ਸਾਨੂੰ ਸਾਰਿਆਂ ਨੂੰ ਪਤਾ ਸਾਡੀ ਕਿੱਥੇ ਜਾ ਕੇ ਮੁੱਕਣੀ ਆ। ਸੋ ਜ਼ਿੰਦਗੀ ਦੀ ਜੱਦੋ ਜਹਿਦ ਦੇ ਵਿੱਚ ਕਦੇ ਵੀ ਉਹਨਾਂ ਚੀਜ਼ਾਂ ਨੂੰ ਨਾ ਭੁੱਲੋ ਜਿਹੜੀਆਂ ਕੁਦਰਤੀ ਤੌਰ 'ਤੇ ਬਣੀਆਂ ਨੇ ਜਾਂ ਕੁਦਰਤ ਨੇ ਜਿਹੜੀਆਂ ਸਾਨੂੰ ਦਿੱਤੀਆਂ ਨੇ। ਅੱਜ ਅਸੀਂ ਕੁਦਰਤ ਦੇ ਖਿਲਾਫ ਖੜ੍ਹੇ ਹੋ ਗਏ, ਅਸੀਂ ਬਹੁਤ ਸਾਰੀਆਂ ਖੋਜਾਂ ਕਰਨ ਲੱਗ ਪਏ, ਅਸੀਂ ਕੁਦਰਤ ਦੇ ਨਾਲ ਟੱਕਰ ਲੈਣ ਲੱਗ ਪਏ, ਪਰ ਕੁਦਰਤ ਆ ਜਿਹੜੀ ਉਹ ਬੇਪਰਵਾਹ, ਬੇਅੰਤ ਆ। ਕਈ ਦਿਨਾਂ ਤੋਂ ਨੈੱਟ ਦੱਸ ਰਿਹਾ ਸੀ ਕਿ ਬਹੁਤ ਭਾਰੀ ਵਰਖਾ ਹੋਊਗੀ, ਪਰ ਉਹਨਾਂ ਦਿਨਾਂ ਦੇ ਵਿੱਚ ਵਰਖਾ ਨਹੀਂ ਹੋਈ। ਜਿਸ ਦਿਨ ਨੈੱਟ ਨੇ ਇਹ ਗੱਲ ਦੱਸੀ ਕਿ ਅੱਜ ਜਿਹੜੀ ਬਹੁਤ ਅੱਤ ਦੀ ਗਰਮੀ ਰਹੂਗੀ ਅਤੇ ਸੂਰਜ ਆ ਜਿਹੜਾ ਉਹ ਸਿਖਰਾਂ 'ਤੇ ਹੋਊਗਾ, ਤਾਂ ਉਸ ਦਿਨ ਬਹੁਤ ਭਾਰੀ ਪੂਰੇ ਮੈਨੂੰ ਲੱਗਦਾ ਪੰਜਾਬ ਦੇ ਵਿੱਚ ਵਰਖਾ ਹੋਈ ਆ। ਸੋ ਕਿਤੇ ਨਾ ਕਿਤੇ ਜਾ ਕੇ ਜਦੋਂ ਅਸੀਂ ਕੁਦਰਤ ਦੇ ਨਾਲ ਟੱਕਰ ਲੈਂਦੇ ਹਾਂ, ਜਦੋਂ ਅਸੀਂ ਕੁਦਰਤ ਨੂੰ ਦੱਸਦੇ ਹਾਂ ਕਿ ਅਸੀਂ ਕੁਦਰਤ ਦੇ ਨਾਲੋਂ ਵੱਡੇ ਹਾਂ, ਉਦੋਂ ਕੁਦਰਤ ਆ ਜਿਹੜਾ ਉਹ ਆਪਣਾ ਆਪ ਸਾਨੂੰ ਜ਼ਰੂਰ ਦਿਖਾਉਂਦੀ ਆ, ਕੁਦਰਤ ਆਪਦੀ ਹੋਂਦ ਦਾ ਅਹਿਸਾਸ ਕਰਵਾਉਂਦੀ ਆ। ਸੋ ਕੁਦਰਤ ਦੀ ਹੋਂਦ ਨੂੰ ਕਦੇ ਵੀ ਨਕਾਰਿਆ ਨਾ ਕਰੋ, ਕਿਉਂਕਿ ਕੁਦਰਤ ਜੋ ਕਰਦੀ ਆ ਉਹ ਬਹੁਤ ਵਧੀਆ ਹੁੰਦਾ। ਜੋ ਕੁਦਰਤ ਨੇ ਸਾਨੂੰ ਦਿੱਤਾ ਉਹ ਬਹੁਤ ਵਧੀਆ, ਬਹੁਤ ਚੰਗਾ, ਕਿਉਂਕਿ ਜੇ ਅਸੀਂ ਕੁਦਰਤ ਦੇ ਉਲਟ ਜਾ ਕੇ ਕੁਛ ਲੈਣਾ ਮੰਗਦੇ ਹਾਂ ਤਾਂ ਉਹਦੇ ਵਿੱਚ ਜਿਹੜਾ ਨੁਕਸਾਨ ਸਾ।